ਤਰਨਤਾਰਨ ਦੇ ਪਿੰਡ ਦੁੱਬਲੀ ਦੇ ਵਿੱਚ ਆੜ੍ਹਤੀ ਦਾ ਕਤਲ, ਅਣਪਛਾਤੇ ਨੇ ਸ਼ਰੇਆਮ ਮਾਰੀਆਂ ਗੋਲੀਆਂ। ਫੌਜ ਤੋਂ ਰਿਟਾਇਰ ਹੋ ਕੇ ਆੜ੍ਹਤ ਕਰਦਾ ਸੀ ਜਸਵੰਤ ਸਿੰਘ। ਲੁਧਿਆਣਾ ਪੁਲਿਸ ਦੀ ਗੋਪੀ ਲਾਹੌਰੀਆ ਗੈਂਗ ਦੇ ਬਦਮਾਸ਼ ਦੇ ਨਾਲ ਮੁੱਠਭੇੜ, ਹਥਿਆਰਾਂ ਦੀ ਰਿਕਵਰੀ ਦੌਰਾਨ ਬਦਮਾਸ਼ ਨੇ ਪੁਲਿਸ ਤੇ ਕੀਤੀ ਫਾਇਰਿੰਗ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਮੁਲਜ਼ਮ ਜ਼ਖਮੀ। ਚੰਨੀ ਦੇ ਬਿਆਨ ਤੇ ਬੀਜੇਪੀ ਨੇ ਘੇਰੀ ਕਾਂਗਰਸ, ਕਿਹਾ ਆਪਣੇ ਦੇਸ਼ ਦੀ ਫੌਜ ਦਾ ਹੀ ਡੇਗਿਆ ਜਾ ਰਿਹਾ ਮਨੋਬਲ। ਕਾਂਗਰਸ ਵਰਕਿੰਗ ਕਮੇਟੀ ਨਹੀਂ, ਇਹ ਹੈ ਪਾਕਿਸਤਾਨ ਵਰਕਿੰਗ ਕਮੇਟੀ। ਪਾਣੀ ਵਿਵਾਦ ਵਿਚਾਲੇ ਇੱਕੋ ਮੰਚ ਤੇ ਦਿਖੇ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ। ਨਸ਼ੇ ਦੇ ਖਿਲਾਫ ਜਾਗਰੂਕਤਾ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਭਗਵੰਤ ਮਾਨ ਅਤੇ nayab saini, ਦੂਰੋਂ ਦੂਰੋਂ ਹੀ ਹੋਈ ਸਤਿ ਸ੍ਰੀ ਅਕਾਲ। ਚੰਡੀਗੜ੍ਹ 'ਚ ਨਸ਼ੇ ਦੇ ਖਿਲਾਫ ਜਾਗਰੂਕਤਾ ਮੁਹਿੰਮ ਦੇ ਦੌਰਾਨ ਗਵਰਨਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਯਾਦ, ਨੌਜਵਾਨਾਂ ਨੂੰ ਪ੍ਰੇਰਣਾ ਲੈਣ ਦੀ ਕੀਤੀ ਅਪੀਲ। ਤਾਂ ਭਗਵੰਤ ਮਾਨ ਬੋਲੇ, ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗਾਇਕਾਂ ਨੂੰ ਰੋਲ ਮਾਡਲ ਨਾ ਬਣਾਉਣ ਪੰਜਾਬੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਤਰਨਤਾਰਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਪਿੰਡ ਦੁੱਬਲੀ ਦੇ ਵਿੱਚ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਤਲ ਕੀਤਾ ਗਿਆ ਹੈ ਆੜ੍ਹਤੀ ਦਾ ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਇੱਕ ਮੁਲਜ਼ਮ ਦੇ ਵੱਲੋਂ ਇੱਕ ਹਮਲਾਵਰ ਦੇ ਦਿੱਤਾ ਗਿਆ, ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ ਹੈ। ਸ਼ਰੇਆਮ ਉਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਮੌਕੇ ਤੋਂ ਫਰਾਰ ਹੋ ਗਿਆ। ਅਣਪਛਾਤੇ ਨੇ ਗੋਲੀਆਂ ਮਾਰ ਕੇ ਆੜ੍ਹਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਬਾਈਕ ਸਵਾਰ ਬਦਮਾਸ਼ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮ੍ਰਿਤਕ ਦੀ ਪਹਿਚਾਣ ਜਸਵੰਤ ਸਿੰਘ ਬਿੱਟੂ ਵਜੋਂ ਹੋਈ ਹੈ। ਪਿੰਡ ਦੇ ਅੱਡੇ ਤੇ ਸਥਿਤ ਸੀ ਦਰਅਸਲ ਆੜ੍ਹਤੀ ਦੀ ਦੁਕਾਨ ਤੇ ਸਵੇਰੇ ਦੁਕਾਨ ਖੋਲ੍ਹ ਕੇ ਆੜ੍ਹਤੀ ਆਪਣੀ ਦੁਕਾਨ ਦੇ ਅੰਦਰ ਬੈਠਾ ਹੋਇਆ ਸੀਗਾ ਤੇ ਇਸੇ ਦੌਰਾਨ ਸੀਸੀਟੀਵੀ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਉਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਹਮਲਾਵਰ, ਇੱਕ ਮੁਲਜ਼ਮ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦਾ ਹੈ, ਆ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਤੇ ਕੁਝ ਸਕਿੰਟ ਦੇ ਬਾਅਦ ਹੀ ਬਾਈਕ ਤੇ ਸਵਾਰ ਹੋ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਕੌਣ ਸੀ ਹਮਲਾਵਰ, ਕਿਉਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਵੇਗਾ। ਲਗਾਤਾਰ ਇਸ ਮੁਲਜ਼ਮ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ, ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਜ਼ਰੂਰ ਇਹ ਸਵਾਲ ਖੜੇ ਕਰ ਰਹੀਆਂ ਨੇ ਕਿ ਕਿੰਨੀ ਆਸਾਨੀ ਦੇ ਨਾਲ ਇਸ ਮੁਲਜ਼ਮ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਸ ਦੇ ਬਾਅਦ ਕੁਝ ਸਕਿੰਟ ਦੇ ਬਾਅਦ ਇਸ ਵਾਰਦਾਤ ਦੇ ਬਾਅਦ ਮੌਕੇ ਤੋਂ ਇਹ ਮੁਲਜ਼ਮ ਫਰਾਰ ਹੋ ਗਿਆ। ਤਾਂ ਤਰਨਤਾਰਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਦੁੱਬਲੀ ਦੇ ਵਿੱਚ ਸ਼ਰੇਆਮ ਆੜ੍ਹਤੀ ਦਾ ਕਤਲ ਕੀਤਾ ਗਿਆ, ਜਿਸ ਦੀ ਕਿ ਪਹਿਚਾਣ ਜਸਵੰਤ ਬਿੱਟੂ ਵਜੋਂ ਹੋਈ ਹੈ, ਜਿਸ ਦੀ ਕਿ ਅਸੀਂ ਤੁਹਾਨੂੰ ਇਹ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ, ਜਿਸ ਦਾ ਕਿ ਉਸ ਦੀ ਦੁਕਾਨ ਤੇ ਸ਼ਰੇਆਮ ਇਸ ਹਮਲਾਵਰ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ ਤੇ ਉਸ ਦੇ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਪਿੰਡ ਦੇ ਅੱਡੇ ਤੇ ਆੜ੍ਹਤੀ ਦੀ ਦੁਕਾਨ ਸੀ, ਆ ਤਾਂ ਦੁਕਾਨ ਖੋਲ੍ਹ ਕੇ ਆਪਣੀ ਦੁਕਾਨ ਦੇ ਅੰਦਰ ਹੀ ਆੜ੍ਹਤੀ ਬੈਠਾ ਹੋਇਆ ਸੀਗਾ ਤੇ ਇਸੇ ਦੌਰਾਨ ਇਸ ਤੋਂ ਸਮਝਿਆ ਜਾ ਸਕਦਾ ਹੈ ਆ ਕਿ ਜੋ ਹਮਲਾਵਰ ਹੈ ਉਸ ਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਸੀ ਜਾਂ ਉਸ ਦੇ ਵੱਲੋਂ ਪਹਿਲਾਂ ਇਸ ਦੀ ਰੇਕੀ ਕੀਤੀ ਗਈ ਸੀ ਕਿ ਆੜ੍ਹਤੀ ਦੀ ਦੁਕਾਨ ਹੈ ਅੱਡੇ ਦੇ ਵਿੱਚ ਤੇ ਦੁਕਾਨ ਦੇ ਅੰਦਰ ਹੀ ਆੜ੍ਹਤੀ ਮੌਜੂਦ ਹੈ ਤੇ ਇਸੇ ਦੌਰਾਨ ਆਸਾਨੀ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਆ ਸਿਧਾਰਥ, ਹੁਣ ਤੱਕ ਇਸ ਪੂਰੀ ਵਾਰਦਾਤ ਨੂੰ ਲੈ ਕੇ ਕੀ ਕੁਝ ਸਾਫ਼ ਹੋਇਆ ਹੈ? ਆ ਪੁਲਿਸ ਦਾ, ਪਰਿਵਾਰ ਦਾ ਕਿ ਹੁਣ ਤੱਕ ਪੱਖ ਸਾਹਮਣੇ ਆਇਆ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਹੜੇ ਆੜ੍ਹਤੀ ਨੇ ਜਸਵੰਤ ਸਿੰਘ ਬਿੱਟੂ ਹੋਣੀ ਜਿਨ੍ਹਾਂ ਦਾ ਮਰਡਰ ਹੋਇਆ, ਫਿਲਹਾਲ ਇਹ ਪਿਕਚਰ ਕਲੀਅਰ ਹੋਈ ਹੈ। ਪਰਿਵਾਰ ਮੈਂਬਰਾਂ ਨੇ ਜਿਹੜੀ ਹੈ ਫਰੋਤੀ ਨਾ ਦੇਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਗੈਂਗਸਟਰ ਵੱਲੋਂ ਜਿਹੜੀ ਸੀ ਫਰੋਤੀ ਦੀ ਕਾਲ ਦਿੱਤੀ ਗਈ ਸੀ, ਉਹ ਨਾ ਦੇਣ ਕਾਰਨ ਜਿਹੜਾ ਕਤਲ ਦੀ ਪਰਿਵਾਰ ਨੇ ਇਹ ਗੱਲ ਕਹੀ ਹੈ। ਫਿਲਹਾਲ ਪੁਲਿਸ ਦੋਵਾਂ ਐਂਗਲਾਂ ਤੋਂ ਜਾਂਚ ਕਰ ਰਹੀ ਹੈ ਕਿ ਕਿੰਨਾ ਕਾਰਨਾਂ ਕਰਕੇ ਮਰਡਰ ਹੋਇਆ, ਫਰੋਤੀ ਵਾਲੇ ਐਂਗਲ ਤੋਂ ਵੀ ਤੇ ਦੂਸਰੇ ਐਂਗਲ ਤੋਂ ਵੀ, ਕਿਤੇ ਕੋਈ ਵਜ੍ਹਾ ਰੰਜਿਸ਼ ਤਾਂ ਨਹੀਂ ਸੀ। ਫਿਲਹਾਲ ਸੀਸੀਟੀਵੀ ਇੱਕ ਸਾਹਮਣੇ ਆਈ ਹੈ ਔਰ ਆਸ-ਪਾਸ ਦੇ ਲੱਗੇ ਸੀਸੀਟੀਵੀ ਕੈਮਰੇ ਜਿਹੜਾ ਲਗਾਤਾਰ ਪੁਲਿਸ ਖੰਗਾਲ ਰਹੀ ਹੈ, ਕਿਉਂਕਿ ਇੱਕੋ ਬਾਈਕ ਹੈ ਜਿਸ ਤੇ ਸਵਾਰ ਹੋ ਕੇ ਮੁੰਡਾ ਆਉਂਦਾ ਹੈ। ਕਹਿ ਸਕਦੇ ਹਾਂ ਕਿ ਇੱਕ ਯੁਵਕ ਹੈ ਜਿਸ ਨੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਜੀ।
ਸਿਧਾਰਥ, ਮ੍ਰਿਤਕ ਕਿੰਨੇ ਸਮੇਂ ਤੋਂ ਆੜ੍ਹਤ ਦਾ ਕੰਮ ਕਰ ਰਿਹਾ ਸੀ? ਕੀ ਪਹਿਲੇ ਇਸ ਤੋਂ ਪਹਿਲਾਂ ਫੌਜ ਦੇ ਵਿੱਚ ਵੀ ਇਹ ਮ੍ਰਿਤਕ ਰਹਿ ਚੁੱਕਾ ਸੀ?
ਬਿਲਕੁਲ, ਸਾਬਕਾ ਫੌਜੀ ਵੀ ਆਪਾਂ ਕਹਿ ਸਕਦੇ ਕਿ ਮ੍ਰਿਤਕ ਰਹਿ ਚੁੱਕਾ ਸੀ ਔਰ ਲੰਬੇ ਸਮੇਂ ਤੋਂ ਜਿਹੜਾ ਦੱਸਿਆ ਜਾ ਰਿਹਾ ਕਿ ਦੁਬਲੀ ਅੱਡੇ ਦੇ ਵਿੱਚ ਹੀ ਇਹਨਾਂ ਦੀਆਂ ਦੁਕਾਨਾਂ ਸੀ, ਉੱਥੇ ਹੀ ਇਹ ਆੜ੍ਹਤ ਦਾ ਕੰਮ ਕਰਦੇ ਸੀ। ਜੀ।
ਸਿਧਾਰਥ, ਪਰਿਵਾਰ ਨੇ ਇਹ ਕੋਈ ਜਾਣਕਾਰੀ ਦਿੱਤੀ ਹੈ ਕਿ ਜੋ ਫਿਰੌਤੀ ਦੀ ਕਾਲ ਆਈ ਸੀ, ਕਦੋਂ ਫਿਰੌਤੀ ਦੀ ਕਾਲ ਆਉਂਦੀ ਹੈ? ਆ ਕਿਸੇ ਗੈਂਗ ਦਾ ਜਿਸ ਦੇ ਵੱਲੋਂ ਫੋਨ ਕੀਤਾ ਜਾਂਦਾ ਉਸ ਦੇ ਵੱਲੋਂ ਕਿਸੇ ਗੈਂਗ ਦਾ ਨਾਮ ਲਿਆ ਗਿਆ?
ਫਿਲਹਾਲ ਉਹਨਾਂ ਦਾ ਕਹਿਣਾ ਕਿ ਜਿਹੜੇ ਜਸਵੰਤ ਸਿੰਘ ਬਿੱਟੂ ਹੋਣੀ ਹੈ, ਇਹਨਾਂ ਵੱਲੋਂ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀ ਕਿ ਕਈ ਵਾਰ ਉਹਨਾਂ ਨੂੰ ਫਿਰੌਤੀ ਦੀਆਂ ਕਾਲਾਂ ਆ ਚੁੱਕੀਆਂ ਨੇ ਅਤੇ ਕਈ ਵਾਰ ਉਹਨਾਂ ਨੂੰ ਫਿਰੌਤੀ ਮੰਗਣ ਦੇ ਲਈ ਤਾਂ ਬਹੁਤ ਜ਼ਿਆਦਾ ਜਿਹੜਾ ਸੀ ਧਮਕਾਇਆ ਵੀ ਜਾ ਰਿਹਾ ਸੀ, ਫੋਨ ਕਾਲਾਂ ਵੀ ਕਾਫੀ ਆਈਆਂ ਸੀ। ਹਾਲਾਂਕਿ ਉਹ ਆਪਣਾ ਜਿਹੜਾ ਧਿਆਨ ਵੀ ਜ਼ਰੂਰ ਰੱਖਦੇ ਸੀ, ਲੇਕਿਨ ਹੋ ਸਕਦਾ ਕਿ ਜਿਸ ਵੱਲੋਂ ਜਿਸ ਵਿਅਕਤੀ ਵੱਲੋਂ ਇਸ ਮਰਡਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਕਿਤੇ ਨਾ ਕਿਤੇ ਜਿਹੜਾ ਮੋਟਰਸਾਈਕਲ ਤੇ ਸਵਾਰ ਹੋ ਕੇ ਹੋ ਸਕਦਾ ਕਿਤੇ ਨਾ ਕਿਤੇ ਇਹਨਾਂ ਦੀ ਪਹਿਲੀ ਰੇਕੀ ਜਿਹੜੀ ਆ ਦੁਕਾਨ ਦੇ ਬਾਹਰ ਦੀਆਂ ਦੁਕਾਨ ਤੇ ਕਦੋਂ ਆਉਂਦੇ ਨੇ ਇਹ ਵੀ ਕੀਤੀ ਗਈ ਹੋਵੇ ਅਤੇ ਉਸ ਤੋਂ ਬਾਅਦ ਹੀ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਉਹ ਬੇਖੌਫ ਹੋ ਕੇ ਉੱਥੇ ਪਹੁੰਚਦਾ, ਸ਼ਰੇਆਮ ਉੱਥੇ ਮੋਟਰਸਾਈਕਲ ਬਾਹਰ ਲਗਾਉਂਦਾ ਤੇ ਦੁਕਾਨ ਦੇ ਅੰਦਰ ਜਾ ਕੇ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੰਦਾ ਦਿੱਤਾ ਜਾਂਦਾ। ਫਿਲਹਾਲ ਪੁਲਿਸ ਜਿਹੜਾ ਦੋਨਾਂ ਸਾਰੇ ਐਂਗਲਾਂ ਤੋਂ ਇਸ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ। ਹੁਣ ਦੁਬਲੀ ਅੱਡੀ ਤੋਂ ਅਗਲੇ ਸਾਈਡ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਦੁਕਾਨਾਂ ਤੇ ਜਾਂ ਕੈਮਰੇ ਲੱਗੇ ਨੇ, ਕਿ ਉਹ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਵਿਅਕਤੀ ਕਿਹੜੀ ਸਾਈਡ ਨੂੰ ਫਰਾਰ ਹੋਇਆ, ਉਹ ਵੀ ਜਿਹੜੇ ਖੰਗਾਲੇ ਜਾ ਰਹੇ ਨੇ। ਜੀ।
ਸਿਧਾਰਥ, ਕਿੰਨੇ ਵਜੇ ਦੀ ਇਹ ਪੂਰੀ ਵਾਰਦਾਤ ਹੈ ਜਦੋਂ ਇਹ ਹਮਲਾਵਰ ਆਉਂਦਾ ਹੈ, ਜਾਂ ਕੋਈ ਹੋਰ ਨੇੜੇ ਤੇੜੇ ਕੋਈ ਦੁਕਾਨਦਾਰ ਕਿਸੇ ਨੇ ਉਸ ਨੂੰ ਦੇਖਿਆ ਹੋਵੇ ਕਿ ਮੂੰਹ ਪੂਰਾ ਕਵਰ ਕੀਤਾ ਹੋਇਆ ਸੀ ਜਾਂ ਕਿਸੇ ਨੇ ਕੋਈ ਪਹਿਚਾਣ ਕੀਤੀ ਹੋਵੇ?
ਅ, ਤੜਕਸਾਰ ਦੀ ਸਵੇਰ ਦੀ ਵਾਰਦਾਤ ਹੈ। ਦੱਸਦੀ ਹੈ ਕਿ ਅ, ਸਵਾ ਕੁ ਸੱਤ, ਸਾਢੇ ਸੱਤ ਦੇ ਕਰੀਬ ਦੀ ਇਹ ਸਾਰੀ ਵਾਰਦਾਤ ਹੈ ਅ, ਜਿਸ ਵੇਲੇ ਇਹ ਸਾਰੀ ਘਟਨਾ ਹੋਈ ਹੈ, ਕਿਉਂਕਿ ਤੜਕਸਾਰ ਉਹ ਆੜ੍ਹਤ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਆੜ੍ਹਤੀਆਂ ਦਾ ਜਿਵੇਂ ਸੀਜ਼ਨ ਚੱਲ ਰਿਹਾ, ਲਗਾਤਾਰ ਆੜ੍ਹਤੀਏ ਅ, ਤੜਕੇ ਜਿਹੜਾ ਮੰਡੀ ਦੇ ਵਿੱਚ ਆ ਜਾਂਦੇ, ਉਸੇ ਤਰੀਕੇ ਨਾਲ ਦੁਬਲੀ ਅੱਡੇ ਤੇ ਇਹਨਾਂ ਦੀ ਇੱਕ ਦੁਕਾਨ ਸੀ, ਇਹ ਉੱਥੇ ਆ ਜਾਂਦੇ ਸੀ ਅ, ਅਤੇ ਤੜਕੇ ਦੀ ਇਹ ਸਾਰੀ ਘਟਨਾ ਜਿਹੜੀ ਹੋਈ ਹੈ, ਉਸ ਤੋਂ ਬਾਅਦ ਅ, ਇੱਕਦਮ ਉਹ ਜਿਹੜਾ ਹਮਲਾਵਰ ਹੁੰਦਾ ਹੈ ਅਤੇ ਆਪਣੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦਾ ਹੈ। ਜੀ
ਸਿਧਾਰਥ, ਮੌਕੇ ਤੇ ਕੋਈ ਆ ਨੇੜੇ ਦਾ ਕੋਈ ਦੁਕਾਨਦਾਰ ਜਾਂ ਕੋਈ ਚਸ਼ਮਦੀਦ ਜਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਬਾਰੇ ਕੋਈ ਬਿਆਨ ਕੀਤਾ ਹੋਵੇ, ਕੋਈ ਜਾਣਕਾਰੀ ਦਿੱਤੀ ਗਈ ਹੋਵੇ?
ਫਿਲਹਾਲ ਮੌਕੇ ਤੇ ਕੋਈ ਚਸ਼ਮਦੀਦ, ਜਿਵੇਂ ਆਪਾਂ ਕਹਿ ਸਕਦੇ ਕਿ ਇੱਕ ਡਰ ਦਾ ਮਾਹੌਲ ਪਾਇਆ ਜਾਂਦਾ ਹੈ, ਤਾਂ ਸਾਹਮਣੇ ਨਹੀਂ ਆਉਂਦਾ, ਲੇਕਿਨ ਫਿਲਹਾਲ ਜਿਵੇਂ ਉਸ ਤਰ੍ਹਾਂ ਜਿਹੜੀਆਂ ਗੱਲਾਂ ਰੂਟੀਨ ਵਾਈਜ਼ ਹੋਈਆਂ ਨੇ, ਉਹਨਾਂ ਉਹਨਾਂ ਮੁਤਾਬਿਕ ਹੀ ਅ, ਫਿਰੌਤੀ ਦੀ ਕਾਲ ਤੋਂ ਬਾਅਦ ਹੀ ਇਸ ਹਮਲਾਵਰ ਵੱਲੋਂ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜੀ।
ਆ ਠੀਕ ਹੈ ਸਿਧਾਰਥ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਤਰਨਤਾਰਨ ਦੇ ਪਿੰਡ ਦੁਬਲੀ ਦੇ ਵਿੱਚ ਸ਼ਰੇਆਮ ਆੜ੍ਹਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਆ ਕਤਲ ਦੀ ਵਾਰਦਾਤ ਜੋ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਕੈਦ ਹੋਈ ਹੈ। ਮੁਲਜ਼ਮ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਜੋ ਕਿ ਇੱਕ ਬਾਈਕ ਤੇ ਸਵਾਰ ਹੋ ਕੇ ਆਉਂਦਾ ਹੈ। ਆ ਤਾਂ ਆੜ੍ਹਤੀ ਜੋ ਕਿ ਆਪਣੀ ਦੁਕਾਨ ਦੇ ਅੰਦਰ ਜਦੋਂ ਬੈਠਾ ਹੋਇਆ ਸੀਗਾ ਤੇ ਇਸੇ ਦੌਰਾਨ ਹਮਲਾਵਰ ਦੁਕਾਨ ਦੇ ਅੰਦਰ ਦਾਖਲ ਹੋਇਆ, ਸ਼ਰੇਆਮ ਉਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਚ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਆ ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਇਸ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਮ੍ਰਿਤਕ ਦੀ ਪਹਿਚਾਣ ਜਸਵੰਤ ਸਿੰਘ ਬਿੱਟੂ ਵਜੋਂ ਹੋਈ ਹੈ, ਜੋ ਕਿ ਸਾਬਕਾ ਫੌਜੀ ਵੀ ਸੀ, ਆੜ੍ਹਤ ਦਾ ਕੰਮ ਕਰਦਾ ਸੀ ਤੇ ਇਸੇ ਦੌਰਾਨ ਹੀ ਆਪਣੀ ਦੁਕਾਨ ਤੇ ਬੈਠਾ ਹੋਇਆ ਸੀ ਜਦੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰਿਟਾਇਰ ਹੋਣ ਤੋਂ ਬਾਅਦ ਉਸ ਦੇ ਵੱਲੋਂ ਆੜ੍ਹਤ ਦਾ ਕੰਮ ਲਗਾਤਾਰ ਕੀਤਾ ਜਾ ਰਿਹਾ ਸੀਗਾ ਤੇ ਇਹ ਵੀ ਵੱਡਾ ਹੁਣ ਤੱਕ ਦਾ ਖੁਲਾਸਾ ਹੋਇਆ ਜੋ ਪਰਿਵਾਰ ਦਾ ਪੱਖ ਸਾਹਮਣੇ ਆਇਆ ਕਿ ਮ੍ਰਿਤਕ ਤੋਂ ਕਈ ਵਾਰ ਰੰਗਦਾਰੀ ਦੀ ਮੰਗ ਕੀਤੀ ਗਈ ਸੀ, ਰੰਗਦਾਰੀ ਨਾ ਦੇਣ ਦੇ ਚੱਲਦੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉੱਥੇ ਤੁਹਾਨੂੰ ਅਸੀਂ ਪਰਿਵਾਰ ਦੀਆਂ ਪਰਿਵਾਰਕ ਮੈਂਬਰਾਂ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰ ਵਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰਿਵਾਰ ਦੇ ਵੱਲੋਂ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹੋਰ ਪਰਿਵਾਰਕ ਮੈਂਬਰ, ਹੋਰ ਰਿਸ਼ਤੇਦਾਰ, ਹੋਰ ਪਿੰਡ ਦੇ ਵਾਸੀ ਜਿਹੜੇ ਕਿ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਮਨਾਉਣ ਦੇ ਲਈ ਪਹੁੰਚੇ ਹੋਏ ਨੇ।
ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਪੈਸੇ ਮੰਗਦੇ ਸੀ। ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆਇਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇੱਕ ਨਾਮਲੂਮ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ, ਤੇ ਉਹਨੇ ਆ ਕੇ, ਜਸਵੰਤ ਸਿੰਘ ਹੀ ਇੱਥੇ ਆੜ੍ਹਤ ਦਾ ਕੰਮ ਕਰਦੇ ਸੀ ਦੁਬਲੀ ਦੇ, ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਢੇ ਵੀ ਆੜ੍ਹਤ ਆ, ਦੁਬਲੀ ਪਿੰਡ ਵੀ ਆੜ੍ਹਤ ਆ। ਉਹ ਨਾਮਲੂਮ ਬੰਦਾ ਜਿਹੜਾ ਉਹਨੇ ਮੂੰਹ ਬੰਨਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ।
ਕੀ ਮਾਮਲਾ ਲੱਗਦਾ ਸਰ? ਕੋਈ ਫਿਰੌਤੀ ਦਾ ਮਾਮਲਾ ਹੈਗਾ ਕੁਝ?
ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਸਾਹਮਣੇ ਗੱਲ ਆਊਗੀ। ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ। ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਜ਼ਰੂਰ ਦੱਸ।
ਕਿ ਕਿੰਨੇ ਸਰ ਫਾਇਰ ਹੋਏ ਜੀ? ਕਿੰਨੇ ਫਾਇਰ ਹੋਏ ਜੀ?
ਖੈਰ ਹੁਣ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ, ਬਾਕੀ ਉੱਥੋਂ ਖੋਲ ਪਿਆ ਹੋ ਗਿਆ।
ਜੀ। ਕੋਈ ਦੁਸ਼ਮਣੀ ਲੱਗਦੀ ਸਰ? ਕੋਈ ਕੀ ਕੀ ਰੰਜਿਸ਼ ਲੱਗਦੀ, ਕੋਈ ਦੁਸ਼ਮਣੀ ਰੰਜਿਸ਼?
ਇਹ ਹੁਣ ਅਮ, ਜੋ ਪਰਿਵਾਰ ਸਟੇਟਮੈਂਟ ਦਊਗਾ ਉਹਦੇ ਹਿਸਾਬ ਨਾਲ ਜੋ ਵੀ ਆਪਣੀ
ਅਗਲੀ ਕਾਰਵਾਈ ਸਰ ਕੀ
ਕਾਰਵਾਈ, ਪਰਚਾ ਦਰਜ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰਾਂਗੇ, ਜੋ ਵੀ ਸਾਹਮਣੇ ਗੱਲ ਆਊਗੀ ਉਦੋਂ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਫੌਜ ਦਾ ਮਨੋਬਲ ਡੇਗ ਰਹੀ ਹੈ। ਬੀਜੇਪੀ ਦੇ ਵੱਲੋਂ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਿਆ ਗਿਆ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਪਾਕਿਸਤਾਨ ਦਾ ਹੌਸਲਾ ਵਧਾ ਰਹੀ ਹੈ। ਕਾਂਗਰਸ ਵਰਕਿੰਗ ਕਮੇਟੀ ਨਹੀਂ, ਪਾਕਿਸਤਾਨ ਵਰਕਿੰਗ ਕਮੇਟੀ ਹੈ। ਚਰਨਜੀਤ ਚੰਨੀ ਨੇ ਸਰਜੀਕਲ ਸਟ੍ਰਾਈਕ ਤੇ ਦਰਅਸਲ ਸਵਾਲ ਚੁੱਕੇ ਨੇ। ਚਰਨਜੀਤ ਚੰਨੀ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਸਰਜੀਕਲ ਸਟ੍ਰਾਈਕ ਕਿੱਥੇ ਹੋਈ ਸੀ, ਕਿਸੇ ਨੂੰ ਨਹੀਂ ਦਿਖੀ। ਮੈਂ ਸਰਜੀਕਲ ਸਟ੍ਰਾਈਕ ਦੇ ਅੱਜ ਤੱਕ ਸਬੂਤ ਮੰਗ ਰਿਹਾ ਹਾਂ। ਸਾਡੇ ਦੇਸ਼ ਦੇ ਵਿੱਚ ਕੋਈ ਵੀ ਬੰਬ ਡਿੱਗੇਗਾ ਤਾਂ ਕੀ ਪਤਾ ਨਹੀਂ ਲੱਗੇਗਾ। ਵਿਵਾਦ ਹੋਣ ਤੋਂ ਬਾਅਦ ਹਾਲਾਂਕਿ ਆਪਣੇ ਬਿਆਨ ਤੇ ਚਰਨਜੀਤ ਸਿੰਘ ਚੰਨੀ ਨੇ ਸਫਾਈ ਵੀ ਦਿੱਤੀ ਸੀ। ਕਾਂਗਰਸ ਪਾਰਟੀ ਹਰ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਹੈ। ਸਫਾਈ ਦੇ ਵਿੱਚ ਚਰਨਜੀਤ ਚੰਨੀ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਵੇ, ਮੈਂ ਸਬੂਤ ਨਹੀਂ ਮੰਗ ਰਿਹਾ, ਇੱਧਰ ਉੱਧਰ ਦੀਆਂ ਗੱਲਾਂ ਨਾ ਹੋਣ, ਦੇਸ਼ ਨੂੰ pahalgam ਹਮਲੇ ਦਾ ਇਨਸਾਫ ਚਾਹੀਦਾ। ਹਾਲਾਂਕਿ ਇਸ ਦੇ ਬਾਅਦ ਚਰਨਜੀਤ ਚੰਨੀ ਨੇ ਸਫਾਈ ਵੀ ਦਿੱਤੀ, ਪਰ ਬੀਜੇਪੀ ਦੇ ਵੱਲੋਂ ਚਰਨਜੀਤ ਚੰਨੀ ਦੇ ਇਸ ਬਿਆਨ ਦੇ ਬਹਾਨੇ ਕਾਂਗਰਸ ਪਾਰਟੀ ਨੂੰ ਘੇਰਿਆ ਜਾ ਰਿਹਾ। ਬੀਜੇਪੀ ਦਾ ਕਹਿਣਾ ਹੈ ਕਿ ਕਾਂਗਰਸ ਆਪਣੇ ਦੇਸ਼ ਦੀ ਫੌਜ ਦਾ ਮਨੋਬਲ ਡੇਗ ਰਹੀ ਹੈ, ਕਾਂਗਰਸ ਪਾਕਿਸਤਾਨ ਦਾ ਹੌਸਲਾ ਵਧਾ ਰਹੀ ਹੈ। ਕਾਂਗਰਸ ਵਰਕਿੰਗ ਕਮੇਟੀ ਨਹੀਂ, ਪਾਕਿਸਤਾਨ ਵਰਕਿੰਗ ਕਮੇਟੀ ਹੈ। ਬੀਜੇਪੀ ਨੇ ਕਾਂਗਰਸ ਤੇ ਤਿੱਖਾ ਨਿਸ਼ਾਨਾ ਸਾਧਿਆ।
कांग्रेस पार्टी का ये प्रेस कॉन्फ्रेंस की पुलवामा के समय सर्जिकल स्ट्राइक नहीं हुआ, क्या ये भारत की सेना और वायुसेना के मनोबल को नहीं गिराता है? क्या कहीं ना कहीं ये देशवासियों के मनोबल को नहीं गिराता है? मैं ये प्रश्न करना चाहता हूं कि कांग्रेस कोई भी ऐसा अवसर, कोई भी ऐसी कसर क्यों नहीं बाकी छोड़ती जिसमें पाकिस्तान की सेना और पाकिस्तान के सरकार को, पाकिस्तान के आतंकवादियों को ऑक्सीजन सप्लाई जहां होता हो। हर समय पाकिस्तान के आतंकवादियों को और पाकिस्तान की सेना को ऑक्सीजन सप्लाई करने का काम ये कांग्रेस पार्टी करती है। उनका मनोबल बढ़ाने का काम ये कांग्रेस पार्टी करती है। ये कांग्रेस का एक तरीका रहा है कि ये लिख के कुछ, मुझे तो कहने में किसी प्रकार का गुरेज नहीं है। ये बाहर से सीडब्ल्यूसी और अंदर से पीडब्ल्यूसी है। ये बाहर से सीडब्ल्यूसी है और अंदर से पीडब्ल्यूसी है।
बाहर से कांग्रेस वर्किंग कमेटी है और अंदर से देखा जाए तो पाकिस्तान वर्किंग कमेटी है।
हमारी सेना, हमारी वायुसेना के ऊपर सवाल उठाए हैं। कांग्रेस के चरणजीत सिंह चन्नी, फॉर्मर चीफ मिनिस्टर जो हैं, उन्होंने आज फिर से कहा कि उनको सर्जिकल स्ट्राइक पे विश्वास नहीं है और सर्जिकल स्ट्राइक के सबूत चाहते हैं। कांग्रेस की कैसी मानसिकता है गांधी परिवार की और राहुल गांधी जी की कि बार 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 हमारी सेना पे, हमारी वायुसेना पे उनके ऊपर सवाल उठाते हैं, उनको कहते हैं कि नहीं, तुम झूठ बोल रहे हो, तुमने सर्जिकल स्ट्राइक नहीं की, पाकिस्तान सच बोल रहा है, जबकि पाकिस्तान खुद दुहाई दे दे के बोल रहा है कि सर्जिकल स्ट्राइक करके हमारा नुकसान करने का भारत ने काम किया। ऐसे में जब हमारे भारत के भारतीयों के ऊपर हमला किया जा रहा हो और उस वक्त भी कांग्रेस अपनी गंदी राजनीति से बाज नहीं आ रही, मुझे बहुत सुनकर शर्म आई जब आप चरणजीत सिंह चन्नी जी ने फिर से कहा कि मुझे सर्जिकल स्ट्राइक के सबूत चाहिए। मैं ये कहना चाहता हूं चरणजीत सिंह चन्नी जी को, अगर आपको इतना ही शौक है सर्जिकल स्ट्राइक जी का, तो अपने राहुल गांधी जी को साथ लीजिए और पाकिस्तान जाकर देख के आइए कहां कहां सर्जिकल स्ट्राइक हुई थी। आपको शर्म आनी चाहिए। आज जब देश एकजुट होकर इस लड़ाई को लड़ रहा है, ऐसे में भी आप अपनी घटिया राजनीति को और गांधी परिवार की घटिया मानसिकता को, जो हमें हमेशा ही देश के अंदर सेना को सवाल उठाती रही है और देश की सेना का हमेशा मनोबल गिराने का काम करती रही है, उस घटिया मानसिकता का फिर से आपने प्रगटावा कर रहा है, जिसकी मैं कड़े शब्दों में निंदा करता हूं।
पूरा देश सेना के पीछे एक मुश्त खड़ा है कि मुंह तोड़ जवाब देने का काम भारत की सेना, भारत की सैन्य शक्ति करेगी आतंकवाद को, तो कांग्रेस पार्टी सेना के मनोबल पर चोट कर रही है। और ये पहली बार नहीं है, इससे पहले राहुल गांधी ने भी सर्जिकल स्ट्राइक पर खून की दलाली कहा है, प्रूफ मांगे हैं। इससे पहले भी कांग्रेस के नेताओं ने बालाकोट एयर स्ट्राइक पर सवाल खड़े करते हुए कहा है कि चील कौवे मरे। पुलवामा का दोष भारत की सेना पर डाला। छब्बीस ग्यारह में भी भारत की जो वर्दी है, पुलिस वाले हैं, उन पर दोष डाला और पाकिस्तान को क्लीन चिट दिया, हिंदुओं पर दोष डाला। बार बार पाकिस्तान के सुर से सुर मिलाते हैं। तीन सौ सत्तर हो, छब्बीस ग्यारह हो, पुलवामा हो, pahalgam हो, है कि ये I N C Indian National Congress नहीं, ये पी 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 पाकिस्तान परस्त पार्टी बन चुकी है। सेना का अपमान, वर्दी का अपमान पाकिस्तान को बताए भाईजान, यही कांग्रेस पार्टी की बन चुकी है पहचान।
जो जब पहले अटैक हुआ था तो चालीस हमारे आदमी मर गए, जो उस समय पगड़ी के ऊपर से तुरला गया था ऊपर को, उसको हम तुरला बोलते हैं पंजाबी में। उस समय इलेक्शन था, उस समय तो बड़ा तुरला चल रहा था कि जी हम ये कर देंगे, हम वो कर देंगे। आज तक मैंने तो पता नहीं चला मुझे तो कहां स्ट्राइक हुए हैं, कहां बंदे मारे गए थे उस समय, कहां वहां पाकिस्तान में हुआ था। हमारे देश में आकर कोई बम गिरे पता नहीं चलेगा। कहते जी पाकिस्तान में हमने सर्जिकल स्ट्राइक किए थे, कोई कुछ नहीं हुआ, कहीं नहीं दिखे सर्जिकल स्ट्राइक, किसी को नहीं पता चला। पाक अरे, मैं तो हमेशा मांगता रहा हूं भैया, लेकिन आज देश के लोगों के जरूरत है उनके जख्मों पे मलहम लगाने की। हम डिमांड करते हैं कि भैया, कुछ करो, बताओ देश को कौन है आदमी और उनको सजा दो। धन्यवाद।
मैं आज पहले भी बोला हूं, अब फिर आपको बताता हूं कि कांग्रेस पार्टी हर तरीके से चट्टान की तरह सरकार के साथ है। सरकार उनका पानी बंद करे, उनके बंदे बुलाए, उनके बंदे भेजे, सरकार उनकी हवा बंद करे, सरकार जो भी एक्शन करे, कांग्रेस पार्टी उनके साथ खड़ी है। जो भी फैसला सरकार का होगा, हम उसके साथ ही खड़े दिखेंगे और हमें कड़े से कड़ा चाहिए उनके साथ एक्शन, और जो परिवार वहां मारे गए हैं उनको इंसाफ चाहिए। ये हमारी मांग है और ये होनी चाहिए। और आज सरकार से अपेक्षा है कि ये हो। सर्जिकल की बात आज कोई है ही नहीं है भैया, और ना ही उसके सबूत मांगे जाते, ना ही मैं मांग रहा हूं। अब मैं ये मैं नहीं मांग रहा हूं, मैं ये कह रहा हूं कि इस बात को इधर उधर घुमाने की कोशिश मत करो। ये बहुत ही सेंसिटिव इशू है। तुम इधर उधर की बात मत कर। बता के काफिला लुटा क्यों, हमें राहजनों से गरज नहीं, तेरी रहबरी का सवाल है। बात उन लोगों की जो मारे गए हैं सैलानी, जिनको निर्दोषों को मारा है, जिनकी धर्म पूछकर मारा है, वो देश को आज इंसाफ चाहिए, उन परिवारों को इंसाफ चाहिए। सरकार उनको इंसाफ दे। हम सरकार के हर तरीके से साथ हैं।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਕਬਜ਼ਾ ਕਰਨ ਪਹੁੰਚੀ ਪੁਲਿਸ ਦੇ ਨਾਲ ਕਿਸਾਨਾਂ ਦੀ ਝੜਪ ਹੋਈ ਹੈ। ਇੱਕ ਕਿਸਾਨ ਨੇ ਜ਼ਬਰਦਸਤੀ ਬੱਸ ਦੇ ਹੇਠਾਂ ਆਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੁਆਵਜ਼ਾ ਦਿੱਤੇ ਬਿਨਾਂ ਕਬਜ਼ਾ ਕਰ ਰਹੀ ਹੈ ਸਰਕਾਰ, ਜੋ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਲਜ਼ਾਮ ਲਗਾਏ ਨੇ। ਤਾਂ ਗੁਰਦਾਸਪੁਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਦਰਅਸਲ ਇਹ ਜ਼ਬਰਦਸਤ ਹੰਗਾਮਾ ਹੁੰਦਾ ਜਦੋਂ ਪੁਲਿਸ ਪਾਰਟੀ ਕਬਜ਼ਾ ਕਰਨ ਦੇ ਲਈ ਪਹੁੰਚੀ ਹੈ ਤੇ ਪੁਲਿਸ ਦੇ ਨਾਲ ਕਿਸਾਨਾਂ ਦੀ ਝੜਪ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨਜ਼ਰ ਆ ਰਹੇ ਨੇ ਤੇ ਇਸੇ ਦੌਰਾਨ ਇੱਕ ਕਿਸਾਨ ਨੇ ਜ਼ਬਰਦਸਤੀ ਬੱਸ ਦੇ ਹੇਠਾਂ ਆਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਮੁਆਵਜ਼ਾ ਦਿੱਤੇ ਬਿਨਾਂ ਸਰਕਾਰ ਕਬਜ਼ਾ ਕਰ ਰਹੀ ਹੈ, ਜੋ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇਹ ਇਲਜ਼ਾਮ ਲਗਾਏ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ, ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇਸ ਤੋਂ ਬਾਅਦ ਚ ਕਈ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲਿਆ ਗਿਆ। ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਕੀਤੀ ਗਈ ਹੈ। ਮਹਿਲਾ ਪੁਲਿਸ ਮੁਲਾਜ਼ਮਾਂ ਵੀ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਨਜ਼ਰ ਆ ਰਹੀਆਂ ਨੇ। ਨਾਲ ਹੀ ਤੁਹਾਨੂੰ ਅਸੀਂ ਉਹ ਤਸਵੀਰ ਵਿਖਾ ਰਹੇ ਹਾਂ ਜਦੋਂ ਇੱਕ ਕਿਸਾਨ ਨੇ ਜ਼ਬਰਦਸਤੀ ਬੱਸ ਦੇ ਹੇਠਾਂ ਆਉਣ ਦੀ ਕੋਸ਼ਿਸ਼ ਕੀਤੀ। ਬਿਲਕੁਲ ਬੱਸ ਦੇ ਹੇਠਾਂ ਟਾਇਰ ਦੇ ਅੱਗੇ ਇੱਕ ਕਿਸਾਨ ਨਜ਼ਰ ਆ ਰਿਹਾ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਮੌਕੇ ਤੋਂ ਪਾਸੇ ਕੀਤਾ ਜਾਂਦਾ, ਉਸ ਜਗ੍ਹਾ ਤੋਂ ਹਟਾਇਆ ਜਾਂਦਾ ਹੈ, ਜਦੋਂ ਕਿ ਇੱਕ ਕਿਸਾਨ ਜ਼ਬਰਦਸਤੀ ਬੱਸ ਦੇ ਹੇਠਾਂ ਆਉਣ ਦੀ ਕੋਸ਼ਿਸ਼ ਕਰਦਾ ਹੈ। ਉਸ ਤੋਂ ਬਾਅਦ ਚ ਕਈ ਕਿਸਾਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲਿਆ ਗਿਆ। ਦਰਅਸਲ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਪਾਰਟੀ ਪੂਰੇ ਲਾਮ ਲਸ਼ਕਰ ਦੇ ਨਾਲ ਕਬਜ਼ਾ ਕਰਨ ਦੇ ਲਈ ਪਹੁੰਚੀ ਸੀ ਤੇ ਇਸੇ ਦੌਰਾਨ ਪੁਲਿਸ ਦੇ ਨਾਲ ਕਿਸਾਨਾਂ ਦੀ ਝੜਪ ਹੋ ਜਾਂਦੀ ਹੈ, ਕਿਉਂਕਿ ਇਸ ਕਾਰਵਾਈ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਚ ਝੜਪ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੀ ਜੁੜ ਚੁੱਕੇ ਨੇ। ਆ ਪੰਧੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਪੰਧੇਰ ਸਾਹਿਬ, ਤੁਸੀਂ ਵੀ ਉੱਥੇ ਆ ਮੌਕੇ ਤੋਂ ਉਸ ਵੇਲੇ ਮੌਜੂਦ ਸੀ ਜਦੋਂ ਇਹ ਪੂਰੀਆਂ ਝੜਪ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਆ ਤਾਂ ਪੂਰਾ ਮਾਮਲਾ ਜੇਕਰ ਤੁਸੀਂ ਹੋਰ ਵਿਸਤਾਰ ਦੇ ਨਾਲ ਸਮਝਾ ਸਕੋ।
ਨਹੀਂ, ਮੈਂ ਤਾਂ ਮੌਕੇ ਤੇ ਚੰਡੀਗੜ੍ਹ ਇਸ ਵੇਲੇ ਸਾਡੀ ਮੀਟਿੰਗ ਸੀਗੀ, ਪਰ ਜੋ ਲਗਭਗ ਗੁਰਦਾਸਪੁਰ ਚ ਪਿਛਲੇ ਸੱਤ ਅੱਠ ਦਿਨ ਤੋਂ ਇਹ ਕੁਝ ਰੋਜ਼ ਹੋ ਰਿਹਾ।
ਜੀ ਹੂੰ
ਸਰਕਾਰ ਲਗਾਤਾਰ ਭਾਰਤਮਾਲਾ ਯੋਜਨਾ ਤਹਿਤ ਜਿਹੜੀਆਂ ਸੜਕਾਂ ਨਿਕਲ ਰਹੀਆਂ, ਤਰਨਤਾਰਨ ਦੇ ਵਿੱਚ ਵੀ ਕਾਫੀ ਟਕਰਾਅ ਹੋਏ ਆ, ਅੰਮ੍ਰਿਤਸਰ 'ਚ ਵੀ ਹੋਏ ਸੀਗੇ, ਹੋਰ ਪੰਜਾਬ ਦੇ ਹਿੱਸੇ ਵੀ ਆ। ਤੋਂ ਪ੍ਰਸ਼ਾਸਨ ਨਾਲ ਲਗਭਗ ਇੰਨਾ ਸਮੇਂ 'ਚ ਪੰਦਰਾਂ ਮੀਟਿੰਗਾਂ ਹੋ ਚੁੱਕੀਆਂ।
ਹੂੰ
ਇਹ ਸਹਿਮਤੀ ਬਣੀ ਆ ਵੀ ਜਿਹੜੇ ਕਿਸਾਨਾਂ ਨੇ ਪੈਸੇ ਲੈ ਲਏ ਆ, ਠੀਕ ਹੈ, ਉੱਥੇ ਤੁਸੀਂ ਕਬਜ਼ਾ ਲੈ ਲਓ, ਪਰ ਜਿੱਥੇ ਕਿਸਾਨਾਂ ਨੇ ਪੈਸੇ ਹੀ ਨਹੀਂ ਲਏ ਹੈਗੇ, ਠੀਕ ਆ, ਔਰ ਜਿਹੜੇ ਐਕੁਜੀਸ਼ਨ ਐਕਟ ਦੀਆਂ ਧਾਰਾਵਾਂ ਨੇ ਉਹਦਾ ਪਮਾਲ ਕਰ ਰਹੇ ਹੋ, ਤੁਸੀਂ ਪੈਸਾ ਨਹੀਂ ਦੇ ਰਹੇ, ਤੁਸੀਂ ਪੈਸੇ ਦੇ ਕੇ ਬਾਅਦ ਚ ਕਬਜ਼ਾ ਲੈਣ ਆਓ।
ਜੀ, ਹੂੰ
ਤੋ ਪਰ ਪ੍ਰਸ਼ਾਸਨ ਮੰਨ ਕੇ ਫਿਰ ਮਤਲਬ ਹਾਈ ਕੋਰਟ ਦਾ ਬਹਾਨਾ ਬਣਾ ਕੇ, ਕੋਈ ਕੋਰਟ ਵੀ ਇਹ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਜਿਹੜਾ ਵਾ ਕਿਸਾਨਾਂ ਨੂੰ ਪੈਸੇ ਦਏ ਬਗੈਰ ਕਬਜ਼ਾ ਕਰੋ।
ਜੀ ਜੀ।
ਤੋ ਇਸ ਕਰਕੇ ਅੱਜ ਗੁਰਦਾਸਪੁਰ ਦੇ ਵਿੱਚ ਵੱਡੇ ਪੱਧਰ ਤੇ ਟਕਰਾਅ ਤੇ ਗ੍ਰਿਫਤਾਰੀਆਂ ਹੋਈਆਂ।
ਨਹੀਂ ਪੰਧੇਰ ਸਾਹਿਬ, ਇਹ ਗੁਰਦਾਸਪੁਰ ਦੇ ਵਿੱਚ ਕਿਹੜਾ ਹਾਈਵੇ ਪ੍ਰੋਜੈਕਟ ਹੈ, ਕਿੰਨੀ ਜ਼ਮੀਨ ਦਾ ਇਹ ਪੂਰਾ ਮਸਲਾ ਹੈ, ਕਿੰਨੀ ਮੁਆਵਜ਼ੇ ਦੀ ਮੰਗ ਕਿਸਾਨ ਕਰ ਰਹੇ ਨੇ, ਪ੍ਰਸ਼ਾਸਨ ਦੇ ਵੱਲੋਂ ਕਿੰਨਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ?
ਦੇਖੋ, ਇੱਕ ਤਾਂ ਊਨਾ ਗੁਰਦਾਸਪੁਰ ਹੈਗੀ ਆ, ਇੱਕ ਜਿਹੜੀ ਭਾਰਤਮਾਲਾ ਯੋਜਨਾ ਤਹਿਤ ਦਿੱਲੀ ਹਾਈਵੇ ਆ ਹੈਗਾ, ਉਹ ਕਟੜਾ ਐਕਸਪ੍ਰੈਸ ਵੇ ਆ, ਉਹ ਆ, ਇੱਕ ਅੰਮ੍ਰਿਤਸਰ ਨੂੰ ਆਉਂਦੀ ਆ ਵੱਡੀ ਰੋਡ, ਉਹ ਆ, ਤਿੰਨ ਚਾਰ ਰੋਡਸ ਨੇ ਜਿਹੜੀਆਂ।
ਹੂੰ
ਔਰ ਮੁਆਵਜ਼ਾ ਚੌਂਤੀ ਲੱਖ ਕਹਿੰਦੇ ਆ, ਚੌਂਤੀ ਲੱਖ ਤਾਂ ਮਾਰਕੀਟ ਰੇਟ ਆ ਉੱਥੇ। ਜਿਹੜਾ ਇਹਨਾਂ ਦਾ ਐਕਟ ਅੱਜ ਵੀ ਕਹਿੰਦਾ ਵੀ ਦੋ ਜੋ ਮਾਰਕੀਟ ਰੇਟ ਦਾ ਡਬਲ ਤੇ ਪੰਜਾਹ ਪਰਸੈਂਟ ਉਜਾੜਾ ਭੱਤਾ, ਉਹ ਟੈਕਨੀਕਲ ਚਾਰ ਗੁਣਾ ਬਣ ਜਾਂਦਾ ਹੈਗਾ। ਤੇ ਜੇ ਕਹੀਏ ਤੇ ਇੱਕ ਕਰੋੜ ਪਲੱਸ ਬਣਦਾ ਹੈਗਾ ਇਹਦਾ ਰੇਟ। ਪਰ ਪੈਸੇ
ਨਹੀਂ, ਸਰਕਾਰ ਚੌਂਤੀ ਲੱਖ ਦੇ ਰਹੀ ਹੈ, ਕਿਸਾਨਾਂ ਦੀ ਕਿੰਨੀ ਡਿਮਾਂਡ ਹੈ?
ਡਿਮਾਂਡ ਨਹੀਂ, ਕਿਸਾਨ ਕਹਿੰਦੇ ਐਕਟ ਮੁਤਾਬਕ ਮਾਰਕੀਟ ਰੇਟ ਦਾ ਚਾਰ ਗੁਣਾ ਦਿਓ।
ਹੂੰ
ਠੀਕ ਹੈ, ਹਾਂ, ਕਿਸਾਨ ਕਹਿੰਦੇ ਵੀ ਹਾਂ, ਪਰ ਦੇਖੋ, ਚਲੋ ਅਸੀਂ ਸਰਕਾਰ ਨੂੰ ਤੁਹਾਡੇ ਮਾਧਿਅਮ ਨਾਲ ਕਹਿੰਦੇ ਵੀ ਉਹ ਟਕਰਾਅ ਤੋਂ ਪਛਾਂ ਆਵੇ। ਆਉਣ ਵਾਲੇ ਸਮੇਂ 'ਚ ਇਸ ਜ਼ਬਰ ਦਾ ਮੂੰਹ ਤੋੜ ਜਵਾਬ ਜ਼ਰੂਰ ਦੇਵਾਂਗੇ।
ਜੀ ਆ ਠੀਕ ਹੈ ਪੰਧੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਪੂਰਾ ਹਾਈਵੇ ਪ੍ਰੋਜੈਕਟ ਦਾ ਦਰਅਸਲ ਇਹ ਮਸਲਾ ਹੈ, ਆ ਤਾਂ ਵੱਧ ਜਿਹੜਾ ਕਿ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਚੌਂਤੀ ਲੱਖ ਰੁਪਏ ਦਾ ਮੁਆਵਜ਼ਾ ਇਸ ਜ਼ਮੀਨ ਨੂੰ ਲੈ ਕੇ ਦਿੱਤਾ ਜਾ ਰਿਹਾ, ਪਰ ਜੇਕਰ ਉੱਥੇ ਦੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਕਿਤੇ ਜ਼ਿਆਦਾ ਬਣਦਾ, ਤੇ ਇਹੀ ਪੂਰਾ ਮਸਲਾ ਹੈ। ਤੇ ਇਸੇ ਗੱਲ ਨੂੰ ਲੈ ਕੇ ਦਰਅਸਲ ਪੂਰੀ ਪੁਲਿਸ ਪਾਰਟੀ ਲਾਮ ਲਸ਼ਕਰ ਦੇ ਨਾਲ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਪਹੁੰਚੀ ਸੀ। ਉੱਥੇ ਵੱਡੀ ਗਿਣਤੀ ਵਿੱਚ ਕਿਸਾਨ ਵੀ ਪਹੁੰਚ ਗਏ। ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਝੜਪ ਹੁੰਦੀ ਹੈ। ਝੜਪ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ, ਦੂਜੇ ਪਾਸੇ ਕਿਸਾਨ ਵੇਖੇ ਜਾ ਸਕਦੇ ਨੇ। ਤੇ ਇਸੇ ਦੌਰਾਨ ਇੱਕ ਕਿਸਾਨ ਨੇ ਜ਼ਬਰਦਸਤੀ ਬੱਸ ਦੇ ਹੇਠਾਂ ਆਉਣ ਦੀ ਵੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਸ ਤੋਂ ਬਾਅਦ ਚ ਪੁਲਿਸ ਤੁਰੰਤ ਹਰਕਤ ਵਿੱਚ ਆਈ ਤੇ ਉਸ ਜਗ੍ਹਾ ਤੋਂ ਉਸ ਕਿਸਾਨ ਨੂੰ ਹਟਾਇਆ ਵੀ ਗਿਆ।
ਬੰਦੇ ਦੇ ਜਿਹੜੀ ਸੱਟ ਲੱਗ ਗਈ ਆ, ਬੰਦਾ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਾ।
ਉਧਰ ਮੁਜ਼ੱਫਰਨਗਰ ਦੇ ਵਿੱਚ ਵਿਰੋਧ ਤੋਂ ਬਾਅਦ ਕਿਸਾਨ ਆਗੂ ਰਾਕੇਸ਼ ਟਿਕੈਤ ਦਾ ਬਿਆਨ ਵੀ ਆਇਆ ਹੈ। ਰਾਕੇਸ਼ ਟਿਕੈਤ ਦਾ ਕਹਿਣਾ ਹੈ ਕਿ ਸਾਜ਼ਿਸ਼ ਦੇ ਤਹਿਤ ਮੇਰਾ ਵਿਰੋਧ ਕੀਤਾ ਗਿਆ, ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੀ ਹੈ, ਸਰਕਾਰ ਦਾ ਵਿਰੋਧ ਕਰਨ ਵਾਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਰਾਕੇਸ਼ ਟਿਕੈਤ ਨੇ ਇਹ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਦਾ ਵਿਰੋਧ ਕਰਨ ਵਾਲਿਆਂ ਨੂੰ ਖਤਮ ਕੀਤਾ ਜਾ ਰਿਹਾ ਹੈ, ਮੈਂ ਕਿਸਾਨ ਵੀ ਹਾਂ ਤਾਂ ਦੇਸ਼ ਭਗਤ ਵੀ ਹਾਂ। ਦਰਅਸਲ ਕੱਲ ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਦੇ ਵਿੱਚ ਕਿਸਾਨ ਆਗੂ ਰਾਕੇਸ਼ ਟਿਕੈਤ ਦਾ ਵਿਰੋਧ ਕੀਤਾ ਜਾਂਦਾ ਹੈ। ਰੈਲੀ ਦੌਰਾਨ ਕੁਝ ਲੋਕਾਂ ਦੇ ਵੱਲੋਂ ਇਹ ਵਿਰੋਧ ਕੀਤਾ ਗਿਆ ਸੀ। ਧੱਕਾ ਮੁੱਕੀ ਦੇ ਦੌਰਾਨ ਰਾਕੇਸ਼ ਟਿਕੈਤ ਦੀ ਆ ਪੱਗ ਵੀ ਲੱਥ ਗਈ ਸੀ, ਪੱਗ ਵੀ ਉਤਰ ਜਾਂਦੀ ਹੈ। ਪੂਰੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਮੌਕੇ ਦੀਆਂ ਵਿਖਾ ਰਹੇ ਹਾਂ, ਜਦੋਂ ਕਿ ਰਾਕੇਸ਼ ਟਿਕੈਤ ਨੂੰ ਕੁਝ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਵਿਰੋਧ ਦੇ ਬਾਅਦ ਰਾਕੇਸ਼ ਟਿਕੈਤ ਦਾ ਪਹਿਲਾ ਬਿਆਨ ਸਾਹਮਣੇ ਆਇਆ। ਰਾਕੇਸ਼ ਟਿਕੈਤ ਦਾ ਕਹਿਣਾ ਹੈ ਕਿ ਸਾਜ਼ਿਸ਼ ਦੇ ਤਹਿਤ ਮੇਰਾ ਵਿਰੋਧ ਕੀਤਾ ਗਿਆ, ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੀ ਹੈ, ਸਰਕਾਰ ਦਾ ਵਿਰੋਧ ਕਰਨ ਵਾਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜੋ ਕਿ ਰਾਕੇਸ਼ ਟਿਕੈਤ ਦੇ ਇਲਜ਼ਾਮ ਨੇ।
संविधान आज जिस तरह की घटना आज मुजफ्फरनगर में हुई, ये एक षड्यंत्र है। लोगों को बुलवा के कि सामूहिक मीटिंग है, सामूहिक रोष है, लोगों को बुलवा के घेर कर एक प्री प्लान वो था। क्या देशभक्ति में शक है या प्लान किसान संगठन है या सरकार के विरोधियों को चुन चुन के टारगेट करा जा रहा?
अब समझ में आ गया कि जो सरकार के विरोध में काम कर रहे हैं, चाहे वो किसान संगठन हो, मजदूर संगठन हो, आदिवासी संगठन हो, उनका टारगेट किया जा रहा है। यह समझ में आया है। अगर पाकिस्तान के खिलाफ विरोध था तो उसमें हम भी शामिल थे, सब लोग इकट्ठे थे वहां पे, सब दुकानदार इकट्ठे थे। लेकिन मंत्री कुछ वे नीचे है भीड़ में। क्या ये प्रीप्लान है? क्या ये देश के सामने धोखा है? क्या किसान संगठनों को जैसे पंजाब और हरियाणा को पानी के विवाद पर लड़ाया, किसान संगठनों को तोड़ने का काम करा, क्या वो साजिश है? जब सब कह दिया कि भारत सरकार के साथ में सब लोग हैं, भारत सरकार ठोस कदम पाकिस्तान के खिलाफ उठावे, कदम एक नहीं उठा रही, पूरा देश साथ में है इस मुद्दे पे, लेकिन क्या टारगेट उस बहाने से दूसरे लोग कुछ करा जा रहा है? क्या विरोधी देश में रहेगा नहीं, उसको खत्म करने की साजिश है?
ਅੱਜ ਕਿਸਾਨਾਂ ਦੇ ਬਹੁਤ ਵੱਡੇ ਲੀਡਰ ਸ਼੍ਰੀ ਰਕੇਸ਼ ਟਿਕੈਤ, ਜਿਹੜੇ ਸਾਡੇ ਦੇਸ਼ ਦੇ ਵੱਡੇ ਕਿਸਾਨ ਲੀਡਰ ਨੇ, ਜਿਨ੍ਹਾਂ ਨੇ ਪਿਛਲੇ ਅੰਦੋਲਨ 'ਚ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਤੇ ਹੁਣ ਵੀ ਰੋਜ਼ ਉਹ ਆਵਾਜ਼ ਉਠਾਉਂਦੇ ਆ ਜਿਹੜੀ ਸਰਕਾਰਾਂ ਦੇ ਖਿਲਾਫ, ਉਹਨਾਂ ਤੇ ਜਾਣਬੁੱਝ ਕੇ ਸਰਕਾਰ ਵੱਲੋਂ ਹਮਲਾ ਕਰਵਾਇਆ ਗਿਆ ਮੁਜ਼ੱਫਰਨਗਰ ਦੇ ਵਿੱਚ। ਉਹਨਾਂ ਦੀ ਜਿਹੜੀ ਆ ਪੱਗ ਉਤਾਰੀ ਗਈ। ਜਿਹੜੀ ਕਿਸਾਨਾਂ ਦੀ ਪੱਗ ਹੁੰਦੀ ਆ, ਸਾਡੀ ਪੱਗ ਹੁੰਦੀ ਆ, ਇਹ ਸਾਡਾ ਸਿਰ ਦਾ ਤਾਜ ਹੁੰਦਾ, ਅਸੀਂ ਇਹਨੂੰ ਕਦੇ ਵੀ ਅਲੱਗ ਨਹੀਂ ਹੋਣ ਦਿੰਦੇ। ਉਹ ਵੀ ਹੁਣ ਰਕੇਸ਼ ਟਿਕੈਤ ਜੀ ਵੀ ਪੱਗ ਬੰਨ੍ਹ ਕੇ ਹਮੇਸ਼ਾ ਰੱਖਦੇ ਸੀ, ਉਹਦੀ ਅਸੀਂ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਕਰੜੇ ਹੱਥੀਂ ਲੈਂਦੇ ਹੋਏ ਕਹਿੰਦੇ ਹਾਂ, ਇਹ ਬਾਜ ਆ ਜਾਣ ਇਹੋ ਜਿਹੀਆਂ ਗੱਲਾਂ ਤੋਂ। ਇਸ ਤਰ੍ਹਾਂ ਡਰਾ ਧਮਕਾ ਕੇ ਸਾਨੂੰ ਡਰਾਇਆ ਨਹੀਂ ਜਾ ਸਕਦਾ। ਅਸੀਂ ਉਸੇ ਤਰ੍ਹਾਂ ਅੰਦੋਲਨ ਕਰਾਂਗੇ। ਰਕੇਸ਼ ਟਿਕੈਤ ਨੇ ਵੀ ਇਹੀ ਕਿਹਾ ਸੀ ਵੀ ਜੋ ਇੱਥੇ ਹੋਇਆ, ਜੋ ਇੱਥੇ ਹੱਤਿਆਵਾਂ ਹੋਈਆਂ ਨੇ, ਉਹਨਾਂ ਦੇ ਖਿਲਾਫ ਸਰਕਾਰ ਨੂੰ ਤਕੜਾ ਐਕਸ਼ਨ ਲੈਣਾ ਚਾਹੀਦਾ। ਅਸੀਂ ਵੀ ਇਹਦੀ ਨਿੰਦਾ ਕਰਦੇ ਹਾਂ ਵੀ ਸਰਕਾਰ ਨੇ ਕੋਈ ਖਾਸ ਐਕਸ਼ਨ ਅਜੇ ਤੱਕ ਨਹੀਂ ਲਿਆ, ਅਜੇ ਤੱਕ ਉਹ ਜਿਹੜੇ ਨੇ ਮੁਲਜ਼ਮ ਨਹੀਂ ਪਕੜੇ ਗਏ। ਇਸ ਨੂੰ ਸਰਕਾਰ ਨੂੰ।